31 ਅਕਤੂਬਰ ਲੰਘੀ ਨੂੰ 2 ਹਫ਼ਤੇ ਹੋ ਚੱਲੇ ਸਨ। ਇਹਨਾਂ 15 ਦਿਨਾਂ ਵਿੱਚ ਹੀ ਜ਼ਿੰਦਗੀ ਜਿਵੇਂ ਪੂਰੀ ਤਰ੍ਹਾਂ ਬਦਲ ਗਈ। ਬਦਲ ਕੀ ਗਈ, ਵਲੂੰਧਰੀ ਹੀ ਗਈ ਸੀ। ਸੋਚ, ਅਹਿਸਾਸ ਤੇ ਨਜ਼ਰੀਆ, ਸਭ ਕੁਝ ਬੁਰੀ ਤਰ੍ਹਾਂ ਜ਼ਖ਼ਮੀ। ਹੋਣ ਵੀ ਕਿਉਂ ਨਾ? ਉਹ ਗੁਆਂਢੀ ਜੋ ਹਰ ਅਬੀ-ਨਬੀ ਵਿੱਚ ਨਾਲ ਖੜ੍ਹੇ ਸਨ, ਇੱਕਾ-ਦੁੱਕਾ ਛੱਡ ਕੇ ਬਾਕੀ ਸਭ ਅੱਖਾਂ ਚੁਰਾ ਰਹੇ ਸਨ, ਪਤਾ ਨਹੀਂ ਭੈਅ ਨਾਲ ਜਾਂ ਬਦਲੇ ਦੀ ਭਾਵਨਾ ਨਾਲ। 47 ਦੀਆਂ ਕਹਾਣੀਆਂ ਸੁਣਦੇ ਤਾਂ ਸੀ ਵੱਡਿਆਂ ਤੋਂ, ਮਨ ਵਿੱਚ ਕਦੇ ਭੈਅ ਨਹੀਂ ਸੀ ਆਇਆ। ਨਹੀਂ ਸਮਝ ਸਕੇ ਸੀ ਕਦੇ ਦੰਗਿਆਂ ਦਾ ਦਰਦ। ਖ਼ੁਦ ਨੂੰ ਵੀ ਅਜਿਹਾ ਦਰਦ ਹੰਢਾਉਣਾ ਪੈ ਸਕਦਾ, ਚਿੱਤ ਚੇਤੇ ਵੀ ਨਹੀਂ ਸੀ। ਨਹੀਂ ਤਾਂ ਇੰਨਾ ਨੁਕਸਾਨ ਕਦੇ ਨਾ ਹੁੰਦਾ। ਸੰਭਲਣ ਦਾ ਮੌਕਾ ਹੀ ਨਾ ਮਿਲਿਆ। ਦਿੱਲੀ ਵਿੱਚ ਕਿੰਨੇ ਹੀ ਰਿਸ਼ਤੇਦਾਰ ਸਨ। ਆਪਣੇ ਹੀ ਹੋਸ਼ ਟਿਕਾਣੇ ਨਹੀਂ ਸਨ ਤਾਂ ਕੋਈ ਕਿਸੇ ਦਾ ਕੀ ਪਤਾ ਲੈਂਦਾ। ਕਿਸੇ ਦਾ ਕੀ ਬਣਿਆ, ਕੋਈ ਕਿੱਥੇ ਗਿਆ, ਕੁਝ ਪਤਾ ਨਹੀਂ ਸੀ। ਮੰਮੀ ਤੇ ਰਤਨੋ ਤਾਈ ਕਦੇ ਇੱਕ ਰਿਸ਼ਤੇਦਾਰ ਦਾ ਪਤਾ ਲੈਣ ਜਾਂਦੀਆਂ, ਕਦੇ ਦੂਜੇ ਦਾ। ਪਤਾ ਲੱਗਾ ਕਿ ਯਮੁਨਾ ਪਾਰ ਬਹੁਤ ਤਬਾਹੀ ਹੋਈ ਹੈ। ਮੰਮੀ ਡਰ ਗਏ। ਸਰਦਾਰਾ ਚਾਚਾ ਜੀ, ਜੋ ਯਮੁਨਾ ਪਾਰ ਵਿਸ਼ਵਕਰਮਾ ਪਾਰਕ ਵਿੱਚ ਰਹਿੰਦੇ ਸਨ। ਮੰਮੀ ਅਜਾਇਬ ਵੀਰ ਤੇ ਭਾਬੀ ਕੋਲ ਗਏ। ਚਾਚਾ ਜੀ ਦੇ ਘਰ ਜਾ ਕੇ ਪਤਾ ਕਰਨ ਦਾ ਫ਼ੈਸਲਾ ਹੋਇਆ, ਪਰ ਵੀਰ ਦਾ ਜਾਣਾ ਅਜੇ ਵੀ ਖ਼ਤਰੇ ਤੋਂ ਖਾਲੀ ਨਹੀਂ ਸੀ ਲੱਗਦਾ। ਦਹਿਸ਼ਤ ਅਜੇ ਵੀ ਬਰਕਰਾਰ ਸੀ ਤੇ ਹਮਲਾਵਰਾਂ ਦਾ ਤਾਂ ਕੋਈ ਭਰੋਸਾ ਹੈ ਹੀ ਨਹੀਂ ਸੀ। ਸਰਕਾਰ ਵੀ ਆਪਣਾ ਭਰੋਸਾ ਖੋ ਚੁੱਕੀ ਸੀ। ਆਖ਼ਿਰ ਹਿੰਦੂ ਗੁਆਂਢੀ ਦੀ ਕਾਰ ਵਿੱਚ ਜਾਣ ਦਾ ਹੀ ਫ਼ੈਸਲਾ ਹੋਇਆ। ਮੰਮੀ ਹੁਰੀਂ ਵਿਸ਼ਵਕਰਮਾ ਪਾਰਕ ਪਹੁੰਚ ਗਏ। ਰਸਤੇ ਵਿੱਚ ਮਚੀ ਤਬਾਹੀ ਵੇਖ ਕੇ ਮੰਮੀ ਦਾ ਦਿਲ ਬੈਠਦਾ ਹੀ ਜਾ ਰਿਹਾ ਸੀ। ਉਹ ਮਨ ਹੀ ਮਨ ਵਿੱਚ ਚਾਚਾ ਜੀ ਦੇ ਪਰਿਵਾਰ ਦੀ ਸਲਾਮਤੀ ਲਈ ਅਰਦਾਸ ਕਰਦੇ ਜਾ ਰਹੇ ਸੀ। ਜਿਉਂ ਹੀ ਉਹ ਚਾਚਾ ਜੀ ਦੇ ਮੁਹੱਲੇ ਵਿੱਚ ਪਹੁੰਚੇ ਤਾਂ ਸਭ ਕੁਝ ਠੀਕ-ਠਾਕ ਲੱਗ ਰਿਹਾ ਸੀ। ਘਰ ਸਲਾਮਤ ਵੇਖ ਕੇ ਮੰਮੀ ਦੇ ਸਾਹ ਵਿੱਚ ਸਾਹ ਆਇਆ। ਉਹਨਾਂ ਧੜਕਦੇ ਦਿਲ ਨਾਲ ਘੰਟੀ ਵਜਾਈ। ਚਾਚੀ ਜੀ ਨੇ ਦਰਵਾਜ਼ਾ ਖੋਲ੍ਹਿਆ। ਉਹਨਾਂ ਮੰਮੀ ਨੂੰ ਵੇਖਦਿਆਂ ਹੀ ਜੱਫੀ ਪਾ ਲਈ ਤੇ ਰੋਣ ਲੱਗੇ। ਚਾਚੀ ਜੀ ਮੰਮੀ ਦੇ ਮਾਮੇ ਦੀ ਹੀ ਧੀ ਹੈ। ਉਹਨਾਂ ਦਾ ਰਿਸ਼ਤਾ ਚਾਚਾ ਜੀ ਨਾਲ ਮੰਮੀ ਨੇ ਹੀ ਕਰਵਾਇਆ ਹੋਇਆ ਹੈ। ਮੰਮੀ ਅੰਦਰ ਜਾ ਕੇ ਸਭ ਨੂੰ ਮਿਲੇ। ਪਰਿਵਾਰ ਸਲਾਮਤ ਵੇਖ ਕੇ ਮੰਮੀ ਦੀ ਜਾਨ ਵਿੱਚ ਜਾਨ ਆਈ। ਚਾਚਾ ਜੀ ਨੇ ਦੱਸਿਆ ਕਿ ਇੰਦਰਾ ਗਾਂਧੀ ਦੀ ਮੌਤ ਵਾਲਾ ਦਿਨ ਤਾਂ ਸਹੀ ਸਲਾਮਤ ਲੰਘ ਗਿਆ, ਪਰ ਗੜਬੜ ਦੀ ਕਨਸੋਹ ਉਹਨਾਂ ਤੱਕ ਵੀ ਪਹੁੰਚਣ ਲੱਗੀ। ਉਸੇ ਦਿਨ ਰਾਤ ਨੂੰ ਮੋਹਤਬਰ ਬੰਦਿਆਂ ਨੇ, ਜਿਨ੍ਹਾਂ ਵਿੱਚ ਮੁਹੱਲੇ ਦੇ ਹਿੰਦੂ ਵੀ ਸ਼ਾਮਲ ਸਨ, ਨੇ ਮੀਟਿੰਗ ਕੀਤੀ। ਫ਼ੈਸਲਾ ਹੋਇਆ ਕਿ ਮੁਹੱਲੇ ਵਿੱਚ ਸਾਰੇ ਜਿਸ ਤਰ੍ਹਾਂ ਹੁਣ ਤੱਕ ਰਲ ਕੇ ਸ਼ਾਂਤੀ ਨਾਲ ਰਹਿੰਦੇ ਆਏ ਹਨ, ਉਸੇ ਤਰ੍ਹਾਂ ਰਹਿਣਗੇ ਤੇ ਹਮਲਾਵਰਾਂ ਨੂੰ ਮੁਹੱਲੇ ਵਿੱਚ ਦਾਖ਼ਲ ਨਹੀਂ ਹੋਣ ਦਿੱਤਾ ਜਾਏਗਾ। ਵਲੰਟੀਅਰਾਂ ਦੀ ਟੀਮ ਬਣਾਈ ਗਈ ਤੇ ਰਾਤ ਨੂੰ ਪਹਿਰਾ ਦੇਣ ਦਾ ਫ਼ੈਸਲਾ ਕੀਤਾ ਗਿਆ।
ਗਲੀਆਂ ਦੇ ਸਿਰਿਆਂ 'ਤੇ ਅੜਿੱਕੇ ਲਾ ਦਿੱਤੇ ਗਏ ਤੇ ਘਰਾਂ ਦੀਆਂ ਛੱਤਾਂ 'ਤੇ ਇੱਟਾਂ-ਰੋੜੇ ਇਕੱਠੇ ਕਰ ਲਏ ਗਏ। ਇੱਥੋਂ ਤੱਕ ਕਿ ਮੁਹੱਲੇ ਦੇ ਦੁਕਾਨਦਾਰਾਂ ਨੇ ਠੰਢਿਆਂ ਦੀਆਂ ਬੋਤਲਾਂ ਵੀ ਹਥਿਆਰ ਦੇ ਤੌਰ 'ਤੇ ਵਰਤਣ ਲਈ ਕੋਠਿਆਂ 'ਤੇ ਪਹੁੰਚਾ ਦਿੱਤੀਆਂ। ਹਰ ਆਉਣ-ਜਾਣ ਵਾਲੇ 'ਤੇ ਨਜ਼ਰ ਰੱਖੀ ਜਾਣ ਲੱਗੀ। ਮਰਦ ਪਹਿਰਾ ਦੇਣ ਲੱਗੇ ਤੇ ਔਰਤਾਂ ਤੇ ਬੱਚੇ ਕੋਠਿਆਂ 'ਤੇ ਜਾ ਚੜ੍ਹੇ। ਪੂਰੀ ਕਿਲ੍ਹੇਬੰਦੀ ਕਰ ਲਈ ਗਈ। ਇੱਕ ਦਿਨ ਤਾਂ ਸਹੀ ਸਲਾਮਤ ਲੰਘ ਗਿਆ। ਅਗਲੇ ਦਿਨ 200 ਹਮਲਾਵਰਾਂ ਦਾ ਇੱਕ ਜੱਥਾ ਅੜਿੱਕੇ ਹਟਾ ਕੇ ਗਲੀ ਵਿੱਚ ਦਾਖ਼ਲ ਹੋਣ ਦੀ ਕੋਸ਼ਿਸ਼ ਕਰਨ ਲੱਗਾ। ਪੂਰਾ ਮੁਹੱਲਾ ਸਾਵਧਾਨ ਹੋ ਗਿਆ। ਕੋਠਿਆਂ ਤੋਂ ਇੱਟਾਂ-ਰੋੜਿਆਂ ਦੀ ਵਰਖਾ ਸ਼ੁਰੂ ਹੋ ਗਈ। ਹਮਲਾਵਰ ਇੱਧਰ-ਉੱਧਰ ਓਟ ਲੱਭਣ ਲੱਗੇ। ਔਰਤਾਂ ਤੇ ਬੱਚੇ ਠੰਢੇ ਦੀਆਂ ਬੋਤਲਾਂ ਨਿਸ਼ਾਨਾ ਲਗਾ-ਲਗਾ ਕੇ ਮਾਰਨ ਲੱਗੇ। ਹਮਲਾਵਰਾਂ ਵਿੱਚ ਭਗਦੜ ਮੱਚ ਗਈ। ਜਿਉਂ ਹੀ ਮੁਹੱਲੇ ਦੇ ਬੰਦਿਆਂ ਨੇ ਤਲਵਾਰਾਂ, ਲਾਠੀਆਂ ਲੈ ਕੇ ਜੈਕਾਰੇ ਛੱਡਣੇ ਸ਼ੁਰੂ ਕੀਤੇ ਤਾਂ ਉਹਨਾਂ ਦੇ ਰਹਿੰਦੇ-ਖੂੰਹਦੇ ਹੋਸ਼ ਵੀ ਗੁੰਮ ਹੋ ਗਏ। ਮੁਹੱਲੇ ਵਿੱਚ ਇੱਕ-ਦੋ ਲਾਇਸੈਂਸੀ ਹਥਿਆਰ ਵੀ ਸਨ। ਕਿਸੇ ਨੇ ਹਵਾ ਵਿੱਚ ਇੱਕ ਫਾਇਰ ਕੀ ਕੀਤਾ, ਹਮਲਾਵਰ ਨੌਂ ਦੋ 11 ਹੋ ਗਏ। ਭੱਜੇ ਜਾਂਦੇ ਉਹ ਆਪਣੀਆਂ ਰਾਡਾਂ, ਸਰੀਏ ਵੀ ਥਾਂਏਂ ਛੱਡ ਗਏ। ਅਜਿਹੀ ਦਹਿਸ਼ਤ ਫੈਲੀ ਕਿ ਕੋਈ ਮੁੜ ਮੁਹੱਲੇ ਵੱਲ ਆਉਣ ਦਾ ਹੌਸਲਾ ਨਾ ਜੁਟਾ ਸਕਿਆ। ਮੁਹੱਲੇ ਦਾ ਬੱਚਾ-ਬੱਚਾ ਜਿਵੇਂ ਸ਼ੇਰ ਦੀ ਤਰ੍ਹਾਂ ਗਰਜ ਰਿਹਾ ਸੀ। ਹੌਸਲੇ ਤੇ ਏਕੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਜੇ ਆਮ ਆਦਮੀ ਠਾਣ ਲਵੇ ਤਾਂ ਕੋਈ ਉਸਦਾ ਵਾਲ ਵੀ ਬਾਂਕਾ ਨਹੀਂ ਕਰ ਸਕਦਾ। ਕਾਸ਼, ਇਹੋ ਜਿਹੀ ਏਕਤਾ ਤੇ ਹੌਸਲਾ ਬਾਕੀ ਦਿੱਲੀ ਵਾਸੀਆਂ ਵਿੱਚ ਵੀ ਹੁੰਦਾ। ਪਰ ਸਿਆਸਤ ਦੀਆਂ ਕੋਝੀਆਂ ਚਾਲਾਂ ਨੂੰ ਹਰ ਕੋਈ ਤਾਂ ਨਹੀਂ ਸੀ ਸਮਝ ਸਕਦਾ। ਕਿਸੇ ਆਮ ਬੰਦੇ ਦੀ ਮਾਂ ਮਰ ਜਾਵੇ ਤਾਂ ਉਹ ਘੱਟੋ-ਘੱਟ 10 ਦਿਨ ਆਪਣਾ ਵਪਾਰ, ਨੌਕਰੀ ਛੱਡ ਕੇ ਆਖ਼ਰੀ ਰਸਮਾਂ ਪੂਰੀਆਂ ਕਰਦਾ ਹੈ। ਪਰ ਪ੍ਰਧਾਨ ਮੰਤਰੀ ਦੀ ਕੁਰਸੀ ਲਈ ਸਿਆਸਤ ਪ੍ਰਤੀ ਨੌਸਿੱਖੀਏ ਪੁੱਤਰ ਨੂੰ ਹੀ ਕਿਉਂ ਚੁਣਿਆ ਗਿਆ, ਮੈਨੂੰ ਅੱਜ ਤੱਕ ਸਮਝ ਨਹੀਂ ਆਈ। ਕੀ ਪੂਰੇ ਭਾਰਤ ਵਰਸ਼ ਵਿੱਚ ਉਸ ਤੋਂ ਕਾਬਿਲ ਕੋਈ ਇਨਸਾਨ ਨਹੀਂ ਸੀ ਜਾਂ ਭਾਰਤ ਵਿੱਚ ਅਜੇ ਵੀ ਰਾਜਸ਼ਾਹੀ ਚੱਲ ਰਹੀ ਸੀ? ਕੀ ਲੋਕਤੰਤਰ ਸਿਰਫ਼ ਦਿਖਾਵਾ ਹੀ ਸੀ? ਕੀ ਰਾਜਸੀ ਤਾਕਤ ਅੱਗੇ ਲੋਕਤੰਤਰ ਵੀ ਬੌਣਾ ਹੋਣ ਲਈ ਮਜਬੂਰ ਹੋ ਜਾਂਦਾ ਹੈ?